ਸਰ, ਅੱਜ ਜੋ ਐਸੋਸੀਏਸ਼ਨ ਦੀ ਮੀਟਿੰਗ ਹੋਈ ਹੈ, ਇਸ ਬਾਰੇ ਕੀ ਫੈਸਲੇ ਲਏ ਗਏ, ਇਸ ਬਾਰੇ ਜਾਣਕਾਰੀ।
ਅੱਜ ਪੰਜਾਬ ਕਬੱਡੀ ਐਸੋਸੀਏਸ਼ਨ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਸਾਰਾ ਵਿਚਾਰ ਵਟਾਂਦਰਾ ਕੀਤਾ ਗਿਆ ਕਿ ਪਿਛਲੇ ਸਮੇਂ ਦੌਰਾਨ ਜਿਹੜੀਆਂ ਚੈਂਪੀਅਨਸ਼ਿਪਾਂ ਹੋਈਆਂ, ਜਿਨ੍ਹਾਂ ਦੇ ਵਿੱਚ ਕੀ ਪ੍ਰਾਪਤੀਆਂ ਕੀਤੀਆਂ ਗਈਆਂ ਔਰ ਉਹਨਾਂ ਪ੍ਰਾਪਤੀਆਂ ਤੋਂ ਅੱਗੇ ਕਿਵੇਂ ਵਧਿਆ ਜਾ ਸਕਦਾ ਹੈ। ਦੇਖੋ, ਬੜੇ ਲੰਬੇ ਸਮੇਂ ਬਾਅਦ, 16-17 ਸਾਲਾਂ ਬਾਅਦ ਪੰਜਾਬ ਦੀ ਮੈਨ ਟੀਮ ਨੇ ਮੈਡਲ ਲੈ ਕੇ ਆਈ ਹੈ। ਬੀਚ ਕਬੱਡੀ ਸਾਡੀ 'ਚ ਉਹ 'ਚ ਮੈਡਲ ਆਏ ਆ, ਹੋਰ ਕਈ ਮਤਲਬ ਕੈਟਾਗਰੀ 'ਚ ਬੱਚਿਆਂ ਦੀਆਂ 'ਚ ਮੈਡਲ ਆਏ ਆ ਔਰ ਉਹਨੂੰ ਹੋਰ ਤਕੜਾ ਕਰਨ ਲਈ, ਉਹਨੂੰ ਹੋਰ ਅੱਗੇ ਲੈ ਕੇ ਜਾਣ ਲਈ ਵਿਚਾਰ ਵਟਾਂਦਰਾ ਹੋਇਆ ਔਰ ਲੇਖਾ ਜੋਖਾ ਕੀਤਾ ਗਿਆ ਸਾਰੇ ਦਾ, ਜਿਹਦੇ 'ਚ ਇੱਕ ਫੈਸਲਾ ਕੀਤਾ ਗਿਆ ਹੈ ਕਿ ਨੈਸ਼ਨਲ ਸਟਾਈਲ ਕਬੱਡੀ ਜਿਹੜੀ ਰਿਕੋਗਨਾਈਜ਼ਡ ਹੈ, ਜਿਹੜੀ ਏਸ਼ੀਅਨ ਗੇਮ 'ਚ ਵਿੱਚ ਹੀ ਹੈ, ਉਹਦੇ ਲਈ ਕਿਵੇਂ ਪ੍ਰਫੁੱਲਤ ਕੀਤਾ ਜਾਵੇ। ਉਹਦੇ ਲਈ ਸੁਝਾਅ ਆਇਆ ਕਿ ਪੰਜਾਬ ਵਿੱਚ ਇੱਕ ਲੀਗ ਸ਼ੁਰੂ ਕੀਤੀ ਜਾਵੇ, ਜਿਹਦੇ ਲਈ ਲੜਕੇ ਤੇ ਲੜਕੀਆਂ ਦੀਆਂ ਟੀਮਾਂ, 8-8 ਟੀਮਾਂ ਬਣਾ ਕੇ ਪੰਜਾਬ 'ਚ ਲੀਗ ਕੀਤੀ ਜਾਵੇਗੀ। ਜਿਹੜੇ ਕੋਚ ਸਾਹਿਬਾਨ ਹੈ, ਉਹਨਾਂ ਦੀਆਂ ਜ਼ਿੰਮੇਵਾਰੀਆਂ ਤੈਅ ਕੀਤੀਆਂ ਗਈਆਂ ਕਿ ਤੁਸੀਂ ਇਸ ਜਿਹੜਾ ਉਪਰਾਲਾ ਹੈ, ਇਹਨੂੰ ਤਕੜੇ ਹੋ ਕੇ ਪੂਰਾ ਕਰਨਾ ਹੈ। ਮੈਂ ਧੰਨਵਾਦ ਕਰਦਾ ਸਾਡੇ ਪ੍ਰਧਾਨ ਸਾਹਿਬ ਦਾ ਕਿ ਜਿਨ੍ਹਾਂ ਨੇ ਬੜੇ ਖੁੱਲ੍ਹੇ ਦਿਲ ਨਾਲ ਇਹ ਕਿਹਾ ਕਿ ਜਿੱਥੇ ਕਿਤੇ ਕੋਈ ਚੈਂਪੀਅਨਸ਼ਿਪ 'ਚ ਦਿੱਕਤ ਆਉਂਦੀ ਹੈ, ਅਸੀਂ ਹਮੇਸ਼ਾ ਤਿਆਰ ਹਾਂ। ਔਰ ਮੈਂ ਨਿੱਜੀ ਤੌਰ 'ਤੇ, ਕਿਉਂਕਿ ਆਪ ਖਿਡਾਰੀ ਨੇ, ਇਹਨਾਂ ਨੇ ਫੈਸਲਾ ਕੀਤਾ ਹੈ ਕਿ ਜਿਹੜੀ ਕੋਈ ਚੈਂਪੀਅਨਸ਼ਿਪ ਤੁਹਾਨੂੰ ਕਰਾਉਣ 'ਚ ਪੰਜਾਬ 'ਚ ਕਿਤੇ ਵੀ ਦਿੱਕਤ ਆਉਂਦੀ ਹੈ, ਉਹ ਤੁਸੀਂ ਸਾਡੇ ਜ਼ਿਲ੍ਹੇ ਨੂੰ ਦਿਓ, ਸਾਨੂੰ ਦਿਓ, ਅਸੀਂ ਕਰਾਂਗੇ। ਔਰ ਮੈਂ ਇੱਕ ਗੱਲ ਸਮਝਦਾ ਕਿ ਸਾਡੀ ਕਬੱਡੀ ਐਸੋਸੀਏਸ਼ਨ ਦੀ ਟੀਮ ਇਹ ਪੰਜਾਬ ਲਈ ਸਮਰਪਿਤ ਹੈ। ਇਹਨਾਂ ਲੋਕਾਂ ਨੇ ਕਦੇ ਸਾਡੇ ਇੱਥੇ ਧੜੇਬੰਦੀ ਜਾਂ ਉਸ ਤਰ੍ਹਾਂ ਦੀ ਨਹੀਂ, ਸਾਰਿਆਂ ਨੇ ਇੱਕ ਟੀਮ ਦੀ ਤਰ੍ਹਾਂ ਕੰਮ ਕੀਤਾ ਹੈ। ਪਿਛਲੇ ਸਮੇਂ ਵਿੱਚ ਵੀ ਬੜਾ ਕੰਮ ਕੀਤਾ ਹੈ ਔਰ ਆਉਣ ਵਾਲੇ ਸਮੇਂ ਲਈ ਵੀ ਸਾਰਿਆਂ ਦੀਆਂ ਡਿਊਟੀਆਂ ਲਾਈਆਂ ਹੈ ਕਿ ਤੁਸੀਂ ਤਕੜੇ ਹੋ ਕੇ ਇਹਨੂੰ ਮਾਂ ਖੇਡ ਕਬੱਡੀ ਨੂੰ ਅੱਗੇ ਲੈ ਕੇ ਜਾਈਏ।
ਸੈਕਟਰੀ ਸਾਹਿਬ, ਖੇਡਾਂ ਵਤਨ ਪੰਜਾਬ ਦੇ ਵਿੱਚ ਲਗਾਤਾਰ ਪੰਜਾਬ ਸਰਕਾਰ ਵੱਲੋਂ ਕਦਮ ਚੁੱਕਿਆ ਗਿਆ, ਬਹੁਤ ਵਧੀਆ ਤਰੀਕੇ ਨਾਲ ਇਹਦੇ ਵਿੱਚ ਨੌਜਵਾਨ ਵੀ ਭਾਗ ਲੈ ਰਹੇ ਨੇ, ਮਹਿਲਾਵਾਂ ਵੀ। ਕੀ ਲੱਗਦਾ ਹੈ, ਕਬੱਡੀ ਨੂੰ ਲੈ ਕੇ ਕਿਸ ਤਰੀਕੇ ਦੇ ਫੈਸਲੇ, ਉਹਦੇ ਵਿੱਚ ਕੀ ਫਿਰ ਸਰਕਾਰ ਅੱਗੇ ਰੱਖਣਾ ਚਾਹੋਗੇ?
ਦੇਖੋ, ਜਿੱਥੇ ਖੇਡਾਂ ਹੋਣਗੀਆਂ, ਉਹਦੇ ਨਾਲ ਨੌਜਵਾਨ ਪੀੜ੍ਹੀ ਨੂੰ ਪ੍ਰਫੁੱਲਤ ਹੋਣ ਦਾ ਮੌਕਾ ਮਿਲੇਗਾ ਔਰ ਉਹਨਾਂ ਨੂੰ ਰੁਜ਼ਗਾਰ ਦੇ ਮੌਕੇ ਵੀ ਲੱਗਣਗੇ ਔਰ ਉਹਦੇ ਨਾਲ ਖਿਡਾਰੀਆਂ ਦੇ ਜੇ ਕਿਤੇ ਨਸ਼ਿਆਂ ਤੋਂ ਵੀ ਦੂਰ ਕਰਨਾ ਹੈ, ਉਹਦੇ ਲਈ ਵੀ ਸਭ ਤੋਂ ਵੱਡਾ ਜ਼ਰੀਆ ਖੇਡਾਂ ਹੈ। ਔਰ ਕਈ ਥਾਵਾਂ 'ਤੇ ਕਮੀਆਂ ਵੀ ਹੈ, ਜਿਹੜੀਆਂ ਅਸੀਂ ਅੱਜ MLA ਸਾਹਿਬ ਨੂੰ ਬੇਨਤੀਆਂ ਕੀਤੀਆਂ ਹੈ ਕਿ ਉਹਨਾਂ ਕਮੀਆਂ ਨੂੰ ਵੀ ਦੂਰ ਕਰਾਓ, ਜਿਹੜੇ ਨਾਲ ਕਿ ਹੋਰ ਤਕੜੇ ਹੋ ਕੇ ਇਸ ਮਾਂ ਖੇਡ ਕਬੱਡੀ ਨੂੰ ਤਕੜਾ ਕੀਤਾ ਜਾ ਸਕੇ। ਕਿਉਂਕਿ ਤੁਸੀਂ ਜਾਣਦੇ ਹੋ ਕਿ ਕਬੱਡੀ ਦੀ ਬਦੌਲਤ ਗੁਰਲਾਲ ਘਨੌਰ ਦਾ ਨਾਂ ਪਹਿਲਾਂ ਸੀ, MLA ਵੀ ਬਣਿਆ ਤਾਂ ਉਹਦੇ 'ਚ ਮੈਂ ਸਮਝਦਾ ਵੀ ਕਬੱਡੀ ਦਾ ਵੱਡਾ ਨਾਂ ਹੈ। ਤੋ ਇਹਨਾਂ ਦੀ ਜ਼ਿੰਮੇਵਾਰੀ ਸਾਡੇ ਸਾਰਿਆਂ ਤੋਂ ਵੱਡੀ ਹੈ ਕਿ ਇਹ ਉਸ ਖੇਡ ਨੂੰ ਸਮਰਪਿਤ ਹੋ ਕੇ ਇਹਨਾਂ ਨੇ ਬੜੇ ਚੰਗੇ ਸੁਝਾਅ ਦਿੱਤੇ ਨੇ, ਇਹਨਾਂ ਨੇ ਆਪਣੀ ਸਰਕਾਰ ਨੂੰ ਵੀ ਸੁਝਾਅ ਦਿੱਤੇ ਨੇ ਔਰ ਇਹਨਾਂ ਨੇ ਸਾਨੂੰ ਵਿਸ਼ਵਾਸ ਵੀ ਦਵਾਇਆ ਹੈ ਕਿ ਅਸੀਂ ਉਹਨਾਂ ਸੁਝਾਵਾਂ 'ਤੇ ਪਹਿਰਾ ਦੇ ਕੇ ਸਰਕਾਰ ਤੋਂ ਉਹ ਨੀਤੀਆਂ ਲਾਗੂ ਕਰਾਵਾਂਗੇ ਜਿਨ੍ਹਾਂ ਨਾਲ ਕਿ ਇਹ ਮਾਂ ਖੇਡ ਕਬੱਡੀ ਹੋਰ ਉੱਚੀ ਆ ਸਕੇ।
ਮੀਟਿੰਗ ਰੱਖੀ ਗਈ ਹੈ, ਤੁਸੀਂ ਆਪ ਕਬੱਡੀ ਨਾਲ ਬੜੇ ਪੁਰਾਣੇ ਜੁੜੇ ਹੋਏ ਹੋ, ਕੀ ਲੱਗਦਾ ਇਹਨਾਂ ਦੇ ਹਿੱਸੇ ਕੀ ਕੁਝ ਦੇ ਸਕਦੇ ਹੋ, ਇਹਨਾਂ ਦੇ ਖਾਤੇ ਵਿੱਚ ਜੋ ਇਹਨਾਂ ਦੀਆਂ ਮੰਗਾਂ ਨੇ ਕਿਸ ਤਰੀਕੇ ਨਾਲ ਸੁਲਝਾ ਕੀਤੇ ਨੇ?
ਧੰਨਵਾਦ ਜੀ। ਪਹਿਲਾਂ ਪਹਿਲਾਂ ਸਾਰੇ ਜਿਹੜੇ ਸਾਡੇ ਵੱਖ-ਵੱਖ ਜ਼ਿਲ੍ਹਿਆਂ ਤੋਂ ਪ੍ਰਧਾਨ ਸਾਹਿਬ, ਸੈਕਟਰੀ ਸਾਹਿਬਾਨ ਆਏ ਨੇ। ਪੰਜਾਬ ਕਬੱਡੀ ਐਸੋਸੀਏਸ਼ਨ ਦੀ ਮੀਟਿੰਗ ਹੈ, ਜਿਹਦੇ ਵਿੱਚ ਮੇਰੇ ਨਾਲ ਤੇਜਿੰਦਰ ਸਿੰਘ ਜੀ ਮਿੱਡੂ ਖੇੜਾ ਸਾਹਿਬ, ਨਾਲ ਇਕਬਾਲ ਸਿੰਘ ਜੀ, ਅਮਨਪ੍ਰੀਤ ਸਿੰਘ ਮੱਲੀ ਜੀ, ਬਲਜੀਤ ਸਾਡਾ ਭਰਾ, ਚਰਨ ਸਿੰਘ ਜੀ, ਸਾਰੇ ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਤੋਂ ਪ੍ਰਧਾਨ ਸੈਕਟਰੀ ਆਏ ਨੇ, ਸਾਰਿਆਂ ਦਾ ਧੰਨਵਾਦ। ਜਿਹੜਾ ਏਜੰਡਾ ਬਣਿਆ ਅੱਜ 2000 ਕੈਲੰਡਰ ਬਣਿਆ 2026-27 ਦਾ ਵੀ ਕਿਹੜੇ-ਕਿਹੜੇ ਜ਼ਿਲ੍ਹੇ ਨੇ ਕਿਹੜੀ-ਕਿਹੜੀ ਚੈਂਪੀਅਨਸ਼ਿਪ ਕਰਾਉਣੀ ਹੈ। ਤੇ ਖੁਸ਼ੀ ਦੀ ਗੱਲ ਹੈ ਕਿ ਸਾਰਿਆਂ ਨੇ ਹੱਸ ਕੇ ਗੱਲ ਕਹੀ ਹੈ ਭਈ ਅਸੀਂ ਕਬੱਡੀ ਕਰਾਉਣ ਦੇ ਲਈ ਤਿਆਰ ਹਾਂ। ਸੋ ਬੜੇ ਸਾਲਾਂ ਬਾਅਦ ਪੰਜਾਬ ਦੇ ਜਿਹੜੀ ਨੈਸ਼ਨਲ ਸਟਾਈਲ ਦੀ ਟੀਮ ਸੀ, ਉਹਨਾਂ ਨੇ ਸੀਨੀਅਰ ਨੈਸ਼ਨਲ ਦੇ ਵਿੱਚੋਂ ਬ੍ਰੌਂਜ਼ ਮੈਡਲ ਲੈ ਕੇ ਆਂਦਾ 17-18 ਸਾਲਾਂ ਬਾਅਦ। ਮੈਂ ਆਪਣੇ ਵੱਲੋਂ, ਪੰਜਾਬ ਕਬੱਡੀ ਐਸੋਸੀਏਸ਼ਨ ਵੱਲੋਂ ਉਹਨਾਂ ਨੂੰ ਵਧਾਈ ਦਿੰਦਾ ਤੇ ਆਸ ਕਰਦਾ ਜਿਹੜਾ ਅੱਜ ਇੱਕ ਫੈਸਲਾ ਕੀਤਾ ਗਿਆ ਵੀ ਪੰਜਾਬ ਕਬੱਡੀ ਐਸੋਸੀਏਸ਼ਨ ਪੰਜਾਬ ਦੀਆਂ ਲੜਕੀਆਂ ਤੇ ਲੜਕਿਆਂ ਦੀ ਨੈਸ਼ਨਲ ਸਟਾਈਲ ਦੀ ਇੱਕ ਲੀਗ ਕਰਾਉਣ ਜਾ ਰਹੀ ਹੈ, ਜਿਹਦੇ ਵਿੱਚ ਅਸੀਂ 8 ਟੀਮਾਂ ਬਣਾ ਕੇ ਵੱਖ-ਵੱਖ ਥਾਵਾਂ ਦੇ ਉੱਤੇ ਉਹਨਾਂ ਦੇ ਜਿਹੜੇ ਮੈਚ ਕਰਾਏ ਜਾਣਗੇ। ਆਉਣ ਵਾਲੇ ਸਮੇਂ ਨੂੰ ਹੋਰ ਕਿਵੇਂ ਚੰਗਾ ਬਣਾਇਆ ਜਾ ਸਕਦਾ। ਵੇਖੋ, 2022 ਤੋਂ ਲੈ ਕੇ ਅੱਜ ਤੱਕ ਦਾ ਜਿਹੜਾ ਕਾਰਜਕਾਲ ਆ, ਤੁਸੀਂ ਚੈੱਕ ਕਰ ਲਿਓ ਵੀ ਉਦੋਂ ਕਿੰਨੇ ਬੱਚਿਆਂ ਦੀ ਪਾਰਟੀਸਪੇਸ਼ਨ ਸੀ ਤੇ ਅੱਜ ਕਿੰਨੇ ਬੱਚਿਆਂ ਨੇ ਸਪੋਰਟਸ ਦੇ ਵਿੱਚ ਦੁਬਾਰਾ ਆਪਾਂ ਪਾਰਟੀਸਪੇਸ਼ਨ ਕੀਤੀ ਹੈ। ਸੋ ਅੱਜ ਅਸੀਂ ਪੰਜਾਬ ਕਬੱਡੀ ਐਸੋਸੀਏਸ਼ਨ ਦੀ ਜਿਹੜੀ ਰਾਜਪੁਰਾ ਦੇ ਵਿੱਚ ਅੱਜ ਮੀਟਿੰਗ ਕੀਤੀ ਹੈ, ਪਟਿਆਲੇ ਕੀਤੀ ਹੈ। ਸੋ ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ।
MLA ਸਾਹਿਬ, ਗਰਾਊਂਡਾਂ ਨੂੰ ਲੈ ਕੇ ਲਗਾਤਾਰ ਤੁਸੀਂ ਘਨੌਰ ਦੇ ਵਿੱਚ ਵੀ ਕੰਮ ਕਰਦੇ ਆ ਰਹੇ ਹੋ, ਬਾਕੀ ਪਿੰਡਾਂ ਦੇ ਵਿੱਚ ਵੀ ਕੰਮ ਕਰਦੇ, ਕਿਸ ਤਰ੍ਹਾਂ ਲੱਗਦਾ ਵੀ ਕਿੰਨਾ ਕੁ ਕੰਮ ਉਹ ਜਿਹੜਾ ਨੇੜੇ ਲੱਗ ਚੁੱਕਾ, ਕਿ ਜਿਹੜੇ ਗਰਾਊਂਡ ਨੇ ਹਰ ਪਿੰਡ ਦੇ ਵਿੱਚ ਬਣਦੇ ਜਾ ਰਹੇ ਹੋ?
ਮੁੱਖ ਮੰਤਰੀ ਸਾਹਿਬ ਦਾ ਵੀ ਸੁਪਨਾ ਹੈ, ਪੰਜਾਬ ਸਰਕਾਰ ਦਾ ਵੀ ਹੈ ਵੀ ਵੱਧ ਤੋਂ ਵੱਧ ਜਿਹੜੇ ਖਿਡਾਰੀ ਨੇ, ਕਿਉਂਕਿ ਸਾਡੇ ਖਿਡਾਰੀ ਜਿਹੜੇ ਸਾਡੇ ਬੱਚੇ ਨੇ, ਇਹ ਸਾਡਾ ਆਉਣ ਵਾਲਾ ਭਵਿੱਖ ਹੈ। ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਪਿਛਲੇ ਦਿਨਾਂ ਦੇ ਵਿੱਚ 3000 ਪਲੱਸ ਜਿਹੜੀਆਂ ਗਰਾਊਂਡਾਂ ਪਿੰਡਾਂ ਦੇ ਵਿੱਚ ਬਣਾਈਆਂ ਜਾਣਗੀਆਂ, ਉਹਦੇ ਵਿੱਚ ਕਬੱਡੀ ਵੀ ਹੈ, ਕੁਸ਼ਤੀ ਵੀ ਹੈ, ਬਾਸਕਟਬਾਲ ਵੀ ਹੈ, ਸਾਰੀਆਂ ਗੇਮਾਂ ਦੀਆਂ ਗਰਾਊਂਡਾਂ ਜਿਹੜੀਆਂ ਪਿੰਡਾਂ ਦੇ ਵਿੱਚ ਬਣਾਈਆਂ ਜਾ ਰਹੀਆਂ ਨੇ। ਸੋ ਅੱਜ ਜਿਹੜੀ ਮੀਟਿੰਗ ਆਪਾਂ ਐਸੋਸੀਏਸ਼ਨ ਦੀ ਕੀਤੀ ਆ, ਇਹਦੇ ਵਿੱਚ ਇੱਕ ਮੁੱਦਾ ਉੱਠਿਆ ਸੀ ਵੀ ਜਿਹੜੇ ਕੁਛ ਬੱਚਿਆਂ ਦੀਆਂ ਡੇਟ ਆਫ ਬਰਥ ਜਿਹੜੀਆਂ ਉਮਰ ਘਟਾ ਕੇ ਉਹਨਾਂ ਨੂੰ ਖਿਡਾਇਆ ਜਾਂਦਾ। ਸੋ ਮੇਰਾ ਤਾਂ ਉਹਦੇ ਵਿੱਚ ਸੁਝਾਅ ਇਹ ਸੀਗਾ, ਮੈਂ ਪਿੱਛੇ ਜੇ ਕਰਕੇ ਸੁਝਾਅ ਜਿਹੜਾ ਉੱਪਰ ਵੀ ਲਿਖ ਕੇ ਭੇਜਿਆ ਸੀ ਵੀ ਜੇ ਜਿਹੜੀ ਸਾਡੀ ਸਾਈਨਿੰਗ ਅਥਾਰਟੀ ਹੈ, ਜਿਹੜੀ ਸਮਰੀ ਸ਼ੀਟ ਉੱਥੇ ਇੰਪਲੀਮੈਂਟ ਕਰਦੀ ਹੈ, ਦੱਸਦੀ ਹੈ, ਮੁੱਢਲੀ ਇਨਫੋਰਮੇਸ਼ਨ ਦਿੰਦੀ ਹੈ ਵੀ 14 ਬੱਚੇ ਇਹ ਖੇਡਣਗੇ, 12 ਖੇਡਣਗੇ, ਤਾਂ ਉਹ ਵੀ ਕਿਤੇ ਨਾ ਕਿਤੇ ਇਸ ਗੁਨਾਹ ਦੇ ਭਾਗੀਦਾਰ ਨੇ, ਕਿਉਂਕਿ ਬੱਚੇ ਨੂੰ ਕਈ ਵਾਰੀ ਨਹੀਂ ਪਤਾ ਹੁੰਦਾ। ਜਿਹੜਾ ਬਿੱਟੂ ਖੇੜਾ ਸਾਹਿਬ ਨੇ ਕਿਹਾ ਵੀ ਸੀਗਾ, ਕੁਝ ਗੱਲਾਂ ਦੇ ਵਿੱਚ ਸੁਧਾਰ ਕਰਨ ਦੀ ਲੋੜ ਹੈ। ਇਹ ਪ੍ਰੋਬਲਮ ਜਿਹੜੀ ਸਾਰੀਆਂ ਗੇਮਾਂ ਦੇ ਵਿੱਚ ਹੈ, ਇਕੱਲੀ ਕਬੱਡੀ ਕੁਸ਼ਤੀ ਨਹੀਂ, ਸਾਰੀਆਂ ਦੇ ਵਿੱਚ ਹੈ। ਮੈਨੂੰ ਲੱਗਦਾ ਸਾਨੂੰ ਇਹਦੇ ਉੱਤੇ ਵੀ ਜਿਹੜਾ ਕੋਈ ਸਖਤ ਪਹਿਰਾ ਦੇਣ ਦੀ ਲੋੜ ਹੈ ਵੀ ਜਿਹੜਾ 18 ਸਾਲ ਦਾ ਬੱਚਾ ਉਹ 18 ਸਾਲ 'ਚ ਖੇਡੇ, 19 ਸਾਲ ਦਾ ਬੱਚਾ ਜਿਹੜਾ 19 ਸਾਲ 'ਚ ਖੇਡੇ। ਅਸੀਂ ਕਬੱਡੀ ਦੇ ਵਿੱਚ ਵੀ ਕੋਸ਼ਿਸ਼ ਕਰ ਰਹੇ ਹਾਂ ਆਪਣੇ ਤੌਰ ਦੇ ਉੱਤੇ ਇਹਨੂੰ ਕਬੱਡੀ ਦੇ ਵਿੱਚ ਜੇ
ਜਾਂਚ ਕਮੇਟੀ ਬਣਾਈ ਗਈ ਇਸ ਚੀਜ਼ ਦੇ ਉੱਪਰ ਵੀ ਕਿਸ ਤਰੀਕੇ ਦੇ ਨਾਲ
ਜਿਹੜੀਆਂ ਵੱਖ-ਵੱਖ ਅੱਜ ਕਮੇਟੀਆਂ ਵੀ ਬਣਾਈਆਂ ਗਈਆਂ ਨੇ ਪੰਜਾਬ ਕਬੱਡੀ ਐਸੋਸੀਏਸ਼ਨ ਦੇ ਵਿੱਚ, ਆਉਣ ਵਾਲੇ ਟੂਰਨਾਮੈਂਟਾਂ ਦੇ ਉੱਤੇ ਜਾਂ ਕੋਈ ਕਿਸੇ ਤਰ੍ਹਾਂ ਦਾ ਸਾਡੀ ਕੋਈ ਮਸਲਾ ਉਲਝਦਾ, ਕੋਈ ਬੰਦਾ ਵਿੱਚ ਕੋਈ ਸ਼ਰਾਰਤ ਕਰਦਾ। ਪਿਛਲੇ ਦਿਨਾਂ ਦੇ ਵਿੱਚ ਇੱਕ ਸਾਡੇ ਧਿਆਨ ਦੇ ਵਿੱਚ ਆਇਆ ਸੀ ਵੀ ਇੱਕ ਗਲਤ ਜਿਹੜੀ ਐਸੋਸੀਏਸ਼ਨ ਬਣਾਈ ਜਾ ਰਹੀ ਸੀ, ਉਸ ਦੇ ਉੱਤੇ ਵੀ ਜਲਦੀ ਅੱਜ ਕਮੇਟੀ ਬਣਾਈ ਗਈ ਆ, ਉਸ ਦੇ ਉੱਤੇ ਵੀ ਜਲਦੀ ਜਿਹੜਾ ਐਕਸ਼ਨ ਲਿਆ ਜਾਏਗਾ। ਸੋ ਤੁਹਾਡਾ ਸਾਰਿਆਂ ਦਾ ਜੀ।
ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਿ ਲੜਕੇ ਔਰ ਲੜਕੀਆਂ ਦੀ ਅਲੱਗ-ਅਲੱਗ ਟੀਮਾਂ ਲੀਗ ਟੀਮ ਬਣਾਈ ਗਈ ਹੈ, ਤੇ ਆਉਣ ਵਾਲੇ ਦਿਨਾਂ 'ਚ ਮੈਚ ਕਦ ਤੋਂ ਸ਼ੁਰੂ ਹੋਣ ਦੀ ਸੰਭਾਵਨਾ?
ਮੈਚ ਤਕਰੀਬਨ ਕਹਿ ਲਈਏ ਹੁਣ ਬੱਚਿਆਂ ਦੇ ਜ਼ੋਨ ਜ਼ਿਲ੍ਹਾ ਡਿਸਟ੍ਰਿਕਟ ਚੱਲ ਰਹੇ ਆ, 9ਵੇਂ 10ਵੇਂ ਮਹੀਨੇ ਤੋਂ ਤਕਰੀਬਨ ਆਪਾਂ ਲੀਗ ਸ਼ੁਰੂ ਕਰਦੇ ਹੁੰਦੇ ਆ। ਤੇ ਘਨੌਰ ਦੇ ਵਿੱਚ ਆਪਣਾ ਇੱਕ ਇੰਡੋਰ ਹਾਲ ਜਿਹੜਾ ਬਹੁਤ ਸੋਹਣਾ ਬਣ ਕੇ ਉਹ ਤਿਆਰ ਹੋ ਗਿਆ, ਆਪਾਂ ਉਹਦੇ ਵਿੱਚ ਵੀ ਕਬੱਡੀ ਨੈਸ਼ਨਲ ਸਟਾਈਲ ਦੇ ਜਿਹੜੇ ਜ਼ਰੂਰ ਮੈਚ ਕਰਾਂਗੇ। ਧੰਨਵਾਦ ਜੀ।
Thank you.